ਆ ਲੈ ਫੜ, ਲਾ ਅੰਗੂਠਾ, ਜਿਹੜਾ ਕਿੱਲਾ ਜ਼ਮੀਨ ਦਾ।
ਮੈਂ ਨਹੀਂ ਲਾਉਂਦੀ ਅੰਗੂਠਾ।
ਕਿਉਂ ਨਹੀਂ ਲਾਉਂਦੀ?
ਮੈਂ ਨਹੀਂ ਲਾਉਂਦੀ, ਨਹੀਂ, ਮੈਂ ਨਹੀਂ ਲਾਉਂਦੀ।
ਨਾ ਬੇ ਤੇਥੋਂ ਇੱਥੇ ਧਾਰ ਕਢਾਉਣ, ਚੱਲ ਫਿਰ ਹੈਂ, ਤੂੰ ਇੱਧਰ ਚੱਲ, ਤੁਰ ਚੱਲ। ਹੈਂ, ਕਿੱਥੇ ਉਹ ਕਰਦੀ ਆ ਤਾਂ ਪਾਉਂਦੀ ਆ ਮੈਨੂੰ। ਮੈਂ ਤਾਂ ਕਿੱਲੇ ਭਤੀਜੇ ਦਾ ਕਿੱਲਾ ਹੋ ਜੂ। ਲੈ ਨਾਲੇ ਕਹਿੰਦੀ ਕਿ ਉਹ ਕਿੱਲਾ ਨਹੀਂ ਦਿੰਦੀ ਮੈਂ ਤੈਨੂੰ, ਨਸਲ ਨਹੀਂ ਦੇਖਣ ਨੂੰ ਨਹੀਂ ਵੇਖਣੀ ਨਹੀਂ ਵਧੀਆ ਨਹੀਂ। ਮੈਂ ਤੇਰਾ ਦੇਖਣਾ ਵੇਖਣਾ ਨਹੀਂ ਦੇਖਿਆ, ਮੈਂ ਤਾਂ ਕਿੱਲਾ ਦੇਖਿਆ। ਚੱਲ ਚੱਲ, ਇੱਧਰ ਜਾਨੀ ਆ।
ਲੈ ਦੇਖ ਲਾ, ਆ ਮੱਚੜਾ ਮੇਰਾ ਤਾਂ ਨਾ ਗੋਡਾ ਇੰਨਾ ਦੁਖਦਾ, ਤੁਰਿਆ ਵੀ ਨਹੀਂ ਜਾਂਦਾ। ਅੱਜ ਤਾਂ ਦੇਖ ਲਾ, ਲੈ ਉਹਨੂੰ ਦਿਖ ਗਈ ਭਰਜਾਈ, ਫੋਨ ਕਰਤਾ, ਆ ਜਾਓ ਭਾਈ ਵਿਆਹ ਲਈ। ਮੈਂ ਕੀ ਕਰਾਂ ਦੱਸ ਹੁਣ? ਆਹ ਸ਼ਰਨ ਨੂੰ ਕਦੋਂ ਦਾ ਫੋਨ ਮਾਰਿਆ, ਆਏ ਨਹੀਂ ਹੈਗਾ ਵੀ ਭਾਈ ਮੈਂ ਲੈ ਜਾ ਕੇ। ਇੱਕ ਤਾਂ ਮੱਚੜੀਆਂ ਇਹਨਾਂ ਦੇ ਪਿੰਡ ਨੂੰ ਬੱਸਾਂ ਨਹੀਂ ਆਉਂਦੀਆਂ, ਆਹ ਕੀ ਕਰਿਆ ਜਾਵੇ ਹੈ। ਆਹਾ, ਕਿਤੇ ਸ਼ਰਨ ਦੀ ਭੂਆ ਨਹੀਂ ਲੱਗਦੀ? ਇੱਕ ਤਾਂ ਨਾ ਮੱਚੜੀ ਐਨਕ ਵੀ ਮੈਂ ਤਾਂ ਘਰੇ ਭੁੱਲ ਆਈ, ਨਿਗਾਹ ਹੀ ਬਾਹਲੀ ਘੱਟ ਹੋਈ ਪਈ ਆ।
ਸਤਿ ਸ਼੍ਰੀ ਅਕਾਲ ਭੈਣੇ, ਕੀ ਕੱਲੀ ਬੜਬੜ ਕਰੀ ਜਾਨੀ ਆ?
ਸਤਿ ਸ੍ਰੀ ਅਕਾਲ, ਹੋਰ ਕਿਵੇਂ, ਠੀਕ ਹੋ?
ਹਾਂ ਵਧੀਆ, ਕੀ ਗੱਲ ਇੱਥੇ ਬੈਠੀ ਆ?
ਨੀ ਕੀ ਬੈਠੀ ਆ, ਬਹਿ ਜਾ ਭੈਣੇ। ਮੈਂ ਤਾਂ ਫੋਨ ਕਰਿਆ, ਮੱਚੜੀ ਮੇਰੀ ਤਾਂ ਨਿਗਾਹ ਹੀ ਘਟੀ ਪਈ ਆ। ਮੈਨੂੰ ਤਾਂ ਲੱਗਿਆ ਸੀ ਵੀ ਕਿਤੇ ਸ਼ਰਨ ਦੀ ਭੂਆ। ਸੱਚੀ ਕੁੜੇ, ਮੈਨੂੰ ਆਏਂ ਦੱਸ, ਤੂੰ ਕਿਵੇਂ ਅੱਜ ਇੱਧਰ?
ਨਾ ਤੂੰ ਵੀ ਅੱਜ ਹੀ ਆਈ ਆ?
ਨੀ ਮੈਨੂੰ ਤਾਂ ਫੋਨ ਕਰਿਆ ਮੇਰੀ ਭਰਜਾਈ ਨੇ, ਆਖੇ ਆ ਜਾ ਮੁੰਡਾ ਵਿਆਹ ਲਿਆ। ਮੈਂ ਕਿਹਾ ਹੁਣ ਸਾਨੂੰ ਦੇਖ ਗਏ, ਹੁਣ ਦੇਖ ਗਏ, ਨਾਨਕਿਆਂ ਬਿਨਾਂ ਮੁੰਡਾ ਵਿਆਹਿਆ ਗਿਆ।
ਕਾਹਨੂੰ ਨੀ, ਮੈਨੂੰ ਤਾਂ ਆਪ ਫੋਨ ਹੀ ਕੀਤਾ ਸੀ, ਕਹਿੰਦੇ ਮੈਂ ਮੁੰਡੇ ਦਾ ਚੁੰਨੀ ਚੜਾਵਾ ਕਰ ਲਿਆ। ਵੀ ਬੰਦਾ ਪੁੱਛੇ ਵੀ ਪਹਿਲਾਂ ਸਾਡੇ ਸਾਕ ਮੁੱਕ ਗਏ, ਵੀ ਸਾਡੀ ਕਿਤੇ ਲੋੜ ਹੀ ਨਾ ਪਈ। ਮੰਨ ਲਾ ਚੁੰਨੀ ਚੜਾਵਾ ਕੀਤਾ, ਐ ਤਾਂ ਘਰੇ ਗੱਲਬਾਤ ਚੱਲਦੀ ਹੋਊ ਵੀ ਮੁੰਡਾ ਵਿਆਹੁਣਾ।
ਨੀ ਮੇਰੀ ਗੱਲ ਸੁਣ ਭੈਣੇ, ਸਭ ਚਲਾਕੀਆਂ ਨੇ ਨਾ। ਹੁਣ ਮੇਰੀ ਗੱਲ ਸੁਣ, ਤੂੰ ਉਸ ਘਰ ਦੀ ਧੀ ਆ, ਮੈਂ ਉਹ ਗਾਹਾਂ ਉਹਦੇ ਪੇਕੇ ਹੈ। ਜਿਹੜਾ ਬੰਦਾ ਉਹਦੇ ਪੇਕਿਆਂ ਨੂੰ ਨਹੀਂ ਛੱਡਦਾ, ਪਿੰਡ ਦੀ ਆਪਦੀ ਕੁੜੀ ਨੂੰ ਨਹੀਂ ਸੱਦਿਆ, ਤੇ ਫਿਰ ਆਪਾਂ ਕਿਹਦੇ ਵਿਚਾਰੇ ਆ? ਆਪਾਂ ਫੇਰ ਕਮਲੀਆਂ ਜਿਹੜੀਆਂ ਅਗਲੇ ਦੇ ਫੋਨ ਕਰੇ ਤੇ ਠੂਹ ਇੱਥੇ ਵੱਜੀਆਂ।
ਆਹੀ ਤਾਂ ਗਲਤੀ ਆ ਆਪਣੇ 'ਚ। ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਹੁਣ ਆਪਾਂ ਵੀ ਅੜ ਕੇ ਬਵਾਂਗੇ, ਠੀਕ ਹੈ ਨਾ?
ਨਹੀਂ ਮੈਂ ਤਾਂ ਆਉਂਦੀ ਨਹੀਂ ਸੀ ਪਹਿਲੀ ਗੱਲ ਭਾਈ, ਮੈਂ ਤਾਂ ਜੀ ਨਹੀਂ ਸੀ ਕਰਦਾ ਵੀ ਹੁਣ ਆਪਾਂ ਕੀ ਕਰਨ ਜਾਣਾ, ਜਦੋਂ ਸੱਦਣ ਵੇਲੇ ਤਾਂ ਸੱਦਿਆ ਨਹੀਂ। ਆ ਚੱਲ ਫੇਰ ਜਵਾਕ ਦਾ ਮੋਹ ਮਾਰ ਜਾਂਦਾ ਸਰਨ ਦਾ, ਵੀ ਚੱਲ ਕੋਈ ਨਾ, ਉਹਦੇ ਮੂੰਹ ਨੂੰ ਭਾਈ ਜਾਣਾ ਪੈਂਦਾ। ਮੈਂ ਤਾਂ ਤਾਂ ਆ ਗਈ, ਨਾਲੇ ਮੈਂ ਤਾਂ ਹੁਣ ਆਈ ਆ, 2 ਘੰਟੇ ਨਹੀਂ ਰਹਿੰਦੀ, ਆਪਾਂ ਤਾਂ ਭਾਈ ਉਹਦੀ ਮੁੜ ਜਾਂਗੇ।
ਮੈਂ ਤਾਂ ਆਪ ਨਹੀਂ ਰਹਿੰਦੀ ਭੈਣੇ, ਮੈਂ ਤਾਂ ਦੇਖ ਕੁਛ ਨਹੀਂ ਲੈ ਕੇ ਆਈ, ਮੈਂ ਤਾਂ ਆਪ ਦੇ ਕੇ ਸ਼ਗਨ ਚੱਲ ਘਰਾਂ ਨੂੰ। ਇੱਥੇ ਕੀ ਕਰਾਉਣਾ ਜਦੋਂ ਪਹਿਲਾਂ ਪੁੱਛ ਨਹੀਂ ਹੈਗੀ, ਮੁੜ ਕੇ ਉੱਤੋਂ ਦੀ ਛਾਪਿਆਂ ਵਾਂਗੂ ਖਿੱਚਣਾ ਕਿ ਅਸੀਂ ਵਾਧੂ ਤੁਰੇ ਫਿਰਦੇ ਆ।
ਹੁਣ ਆਹ ਮੁੰਡੇ ਜੇ ਨੂੰ ਕਦੋਂ ਦਾ ਫੋਨ ਕਰਿਆ ਪਿਆ, ਉਹ ਨਹੀਂ ਆਉਂਦਾ ਮੈਨੂੰ ਲੱਗਦਾ। ਚੱਲ ਆਪਾਂ ਨੂੰ ਤਾਂ ਤੁਰ ਕੇ ਜਾਣਾ ਪਊ, ਨਾਲੇ ਵਧੀਆ ਮੇਰਾ ਸਾਥ ਹੋ ਗਿਆ, ਦੋਨੇ ਜਾਣੀਆਂ ਤੁਰੀਆਂ ਜਾਵਾਂਗੇ।
ਚੱਲ ਆ ਜਾ ਫਿਰ।
ਨਹੀਂ ਆ ਜਾ ਭੈਣੇ ਚੱਲ, ਇੱਕ ਤਾਂ ਮੱਚੜਾ ਗੋਡਾ ਬਾਹਲਾ ਦੁਖਦਾ, ਤੁਰਿਆ ਕਿਹੜਾ ਜਾਂਦਾ।
ਚੱਲ ਕੋਈ ਨਾ, ਆ ਜਾ।
ਹਾਂ।
ਲੈ ਨੀ, ਉਹ ਹੋਣੀ ਆ ਨੂੰਹ ਰਾਣੀ।
ਹਾਂ ਲੈ, ਭੋਰਾ ਕੁ ਹੈਗੀ ਆ ਇਹ ਬਹੂ। ਨਹੀਂ ਉਦੋਂ ਮੈਂ ਰਿਸ਼ਤਾ ਕਰਵਾਉਂਦੀ ਸੀ, ਮੈਂ ਕਿਹਾ ਭਾਈ ਰਿਸ਼ਤਾ ਕਰਵਾ ਲੈਣਾ, ਕੁੜੀ ਬਹੁਤ ਵਧੀਆ, ਨਾਲੇ ਸੋਹਣੀ ਆ, ਪੜ੍ਹੀ ਲਿਖੀ ਆ, ਆਹ ਮੁੰਡੇ ਦੇ ਵੀ ਹਾਣ ਦੀ ਸੀ। ਆਹੋ।
ਨਹੀਂ, ਸਿਆਣਾ ਕਾਂ ਤਾਂ ਗੂੰ ਤੇ ਗਿਰਦਾ ਹੁੰਦਾ। ਆ ਜਾ, ਆ ਜਾ।
ਉਹ ਤਾਂ ਨੱਕ ਤੇ ਮੱਖੀ ਨਹੀਂ ਬੈਠਣ ਦਿੰਦੀ ਮੇਰੀ ਭਰਜਾਈ।
ਇਹੋ ਜਿਹੇ ਤੇ ਸਵਾਰ ਕੇ ਬਹਿ ਗਈ ਕਿ ਨਹੀਂ ਹੁਣ?
ਹਾਂ ਚੱਲ ਕੋਈ ਨਾ, ਆਪਾਂ ਕੀ ਲੈਣਾ ਆ।
ਹੋਰ ਭੈਣੇ, ਸਭ ਠੀਕ ਠਾਕ ਨੇ?
ਬਸ ਭਾਈ ਵਧੀਆ ਠੀਕ ਆ, ਜਿਹੜੇ ਇੱਥੇ ਤੱਕ ਪਹੁੰਚ ਗਏ, ਨਹੀਂ ਤਾਂ ਕਿਹੜਾ ਸਾਡੀ ਬਾਤ ਪੁੱਛਦਾ ਇੱਥੇ।
ਮੈਂ ਬਾਤ ਪੁੱਛਣ ਨੂੰ, ਤੁਹਾਨੂੰ ਬਾਤ ਹੀ ਪੁੱਛੇ ਤਾਂ ਅਸੀਂ ਤੁਹਾਨੂੰ ਬੁਲਾਇਆ ਹੈ।
ਨਾ ਮੇਰੀ ਗੱਲ ਸੁਣਨੀ, ਹੁਣ ਬਾਹਲਾ ਬੜਬੜ ਕਰਦੀ ਆ। ਜਿੱਦਣ ਰਿਸ਼ਤਾ ਕੀਤਾ ਸੀ ਸਾਨੂੰ ਪੁੱਛ ਰਿਹਾ ਸੀ ਹੈਂ?
ਪਹਿਲਾਂ ਤਾਂ ਦੇਖਣ ਗਏ ਉਦੋਂ ਨਹੀਂ ਸਾਨੂੰ ਪੁੱਛਿਆ ਹੈ, ਮੁੜ ਕੇ ਉਦੋਂ ਹੀ ਪਤਾ ਲੱਗਿਆ ਜਦੋਂ ਚੁੰਨੀ ਚੜਾਵਾ ਕਰ ਲਿਆ। ਹੁਣ ਸਾਨੂੰ ਫੋਨ ਮਾਰਤਾ ਉੱਤੋਂ ਸੱਚੀ ਹੋਣ ਦੀ ਮਾਰੀ ਨੇ ਵੀ ਆ ਜਾਓ ਭਾਈ ਬਹੂ ਦੇਖ ਜੋ। ਆਹੋ ਦੇਖ ਜੋ ਬੜ
ਉਹ ਤਾਂ ਭੈਣੇ ਜਾਣ ਕੇ ਗੱਲ ਹੋ ਗਈ ਇਹੋ ਜੀ। ਇਹ ਮੁੰਡਾ ਮੈਨੂੰ ਰੋਜ਼ ਕਹੀ ਜਾਂਦਾ, ਮੈਨੂੰ ਉਧਰ ਤੇਰੇ ਉਹ ਭਣੋਈ ਦਾ ਫੋਨ ਆਈ ਜਾਂਦਾ ਸੀ, ਉਹ ਢਿੱਲਾ ਮੱਠਾ ਰਹਿੰਦਾ।
ਮੇਰੀ ਗੱਲ ਸੁਣ ਲੈ, ਜਦੋਂ ਨਾ ਕਿਤੇ ਆਪਾਂ ਰਿਸ਼ਤੇ ਦੀ ਗੱਲ ਕਰਦੇ ਆ, ਆਪਾਂ ਨੂੰ ਪਤਾ ਹੀ ਹੁੰਦਾ ਵੀ ਆਪਣੀ ਗੱਲ ਕਿੱਥੋਂ ਤੱਕ ਜਾ ਰਹੀ ਹੈ। ਜਦੋਂ ਤੂੰ ਸਾਡੀ ਸਲਾਹ ਨਹੀਂ ਲਈ, ਹੁਣ ਸਾਨੂੰ ਕੀ ਨੂੰਹ ਦਿਖਾ ਕੇ ਕੀ ਉੱਤੋਂ ਦੀ ਹੋਣ ਨੂੰ ਫਿਰਦੀ ਆ ਸਾਡੇ? ਬਈ ਆਪਾਂ ਨੂੰ ਤਾਂ ਤੇਰੇ ਤੇ ਗੁੱਸਾ। ਦੇਖ ਅਸੀਂ ਚਾਹ ਪਾਣੀ ਪਿਆ, ਅਸੀਂ ਤਾਂ ਸ਼ਗਨ ਦੇ ਕੇ ਘਰਾਂ ਨੂੰ ਜਾਈਏ। ਤੇਰਾ ਘਰ ਆ, ਤੂੰ ਨਿਪਟ ਨਾ ਨਿਪਟ ਭੈਣੇ ਹੁਣ ਆਪਦੇ।
ਨਹੀਂ ਨਿਪਟਣ ਨੂੰ ਕੀ ਗੱਲ ਆ ਭੈਣੇ, ਸੋਹਣੀ ਸੁਨੱਖੀ ਕੁੜੀ ਆ ਮੇਰੀ, ਕੱਲੀ ਕੁੜੀ ਤੇ ਗਾਹਾਂ ਗਾਹਾਂ ਕੁੜੀ ਦੇ ਮਾਂ ਬਾਪ ਨਹੀਂ ਹੈਗੇ ਵਿਚਾਰੀ ਦੇ।
ਅੱਛਾ।
ਹਾਂ, ਕਿੱਲਾ ਜ਼ਮੀਨ ਦਾ ਆਉਂਦਾ ਸੀ ਕੁੜੀ ਨੂੰ। ਚੱਲ ਮੈਂ ਵੀ ਕਹਿ ਦੂੰਗਾ ਚੱਲ।
ਕਿੱਲਾ ਜ਼ਮੀਨ ਦਾ।
ਇੱਥੇ ਰਿਸ਼ਤਾ ਇਹਨੇ ਐਵੇਂ ਨਹੀਂ ਲੈ ਲਿਆ, ਜ਼ਮੀਨ ਨੂੰ ਲੈਤਾ।
ਲਾਲਚ
ਆਹੋ ਭਾਈ, ਕਿੱਲਾ ਜ਼ਮੀਨ ਦਾ ਆਉਂਦਾ ਸੀ। ਰੌਲਾ ਤਾਂ ਇਹੀ ਆ ਵੀ ਸਾਡੇ ਵਰਗੀਆਂ ਆ ਕੇ ਭਾਨੀ ਨਾ ਮਾਰ ਦੇਣ।
ਨਾਲੇ ਭਾਨੀ ਤਾਂ ਕਾਹਨੂੰ ਮਾਰਨੀ ਆ।
ਮੈਂ ਇੱਕ ਗੱਲ ਕਹਾਂ, ਤੂੰ ਤਾਂ ਛੋਟੀ ਹੁੰਦੀ ਤੋਂ ਹੀ ਲਾਲਚਣ ਸੀ, ਤੇਰੇ ਲੱਛਣ ਤਾਂ ਦਿਖਦੇ ਹੀ ਸੀ ਮੈਨੂੰ, ਕੁਛ ਨਾ ਕੋਈ ਤਾਂ ਚੰਦ ਚਾੜੇਂਗੀ ਤੂੰ।
ਨਹੀਂ ਚੱਲ ਭੈਣੇ, ਮੈਂ ਕੀ ਕਿੱਲਾ ਆਪਦੇ ਘਰ ਨੂੰ ਲਿਜਾਣਾ, ਮੈਂ ਤਾਂ ਮੁੰਡੇ ਕਰਕੇ ਸੋਚਿਆ ਸੀ ਮੁੰਡਾ।
ਨਹੀਂ ਮੇਰੀ ਗੱਲ ਸੁਣ।
ਹਾਂ।
ਹੈਂ, ਮੁੰਡਾ ਸੋਹਣਾ ਸੁਨੱਖਾ, ਕਾਲਜ 'ਚ ਪੜਦਾ ਸੀ ਨਾ, ਉਹਨੂੰ ਕੁੜੀਆਂ ਦਾ ਘਾਟਾ ਸੀ ਵੀ ਜਿਹੜਾ ਤੂੰ ਚੁੰਨੀ ਚੜਾ ਕੇ ਲੈ ਆਈ?
ਉਹ ਵੀ ਕੰਜਰ ਹੁਣ ਮੈਨੂੰ ਕਈ ਦਿਨ ਹੋ ਗਏ, ਉੱਦੇ ਮੈਨੂੰ ਕਹਿੰਦਾ ਸੀ, ਕਹਿੰਦਾ ਮੇਰੀ ਕੁੜੀ ਨਾਲ ਕਿਸੇ ਨਾਲ ਗੱਲਬਾਤ ਆ। ਵੀ ਮੈਂ ਕਿਹਾ ਉੱਦੇ ਤਾਂ ਸੁੱਤਾ ਪਿਆ ਸੀ।
ਲੈ ਦੇਖ।
ਤੈਨੂੰ ਨਹੀਂ ਪਤਾ ਵੀ ਮੁੰਡਾ ਕਾਲਜ 'ਚ ਪੜਦਾ? ਪਹਿਲਾਂ ਮੁੰਡੇ ਨੂੰ ਪੁੱਛ ਲਾਂ, ਵਿਆਹ ਧਰ ਕੇ ਬਹਿ ਗਈ ਆ।
ਵਿਆਹ ਧਰਨ ਤੋਂ ਪਹਿਲਾਂ, ਦਿਖਾਉਣ ਤੋਂ ਪਹਿਲਾਂ ਮੁੰਡੇ ਨੂੰ ਪੁੱਛਦੀ, ਮੁੰਡੇ ਦੀ ਰਾਏ ਲੈਂਦੀ। ਅੱਜ ਕੱਲ ਜ਼ਮਾਨਾ ਬਹੁਤ ਮਾੜਾ ਗਾ, ਅੱਗੇ ਵਾਲੀਆਂ ਗੱਲਾਂ ਗਈਆਂ ਭਾਈ।
ਮੁੰਡਾ ਤਾਂ ਮੈਨੂੰ ਕਹਿੰਦਾ ਵੀ ਸਭ ਕੁਝ ਠੀਕ ਆ ਵੀ ਭੂਆ, ਚੱਲ ਕੋਈ ਨਹੀਂ, ਮੇਰੀ ਰੋਟੀ ਪੱਕਦੀ ਹੋ ਜੂ। ਹੁਣ ਰੁੜ ਜਾਣੇ ਦਾ ਕਹਿੰਦਾ ਨਾ ਕੁੜੀ ਨਹੀਂ ਪਸੰਦ ਹੈਗੀ।
ਮੇਰੀ ਗੱਲ ਸੁਣ ਲੈ, ਬੁਲਾ ਲਾ ਹੁਣ ਨੂੰਹ ਰਾਣੀ ਨੂੰ, ਪਿਆ ਦੇ ਚਾਹ ਪਾਣੀ ਦਾ ਰਿਵਾਜ ਨਹੀਂ ਹੈਗਾ ਤੁਹਾਡੇ?
ਤੂੰ ਸਾਨੂੰ ਆਈਂ ਮੋੜੇਂਗੀ?
ਜੱਸੀ, ਆ ਚਾਹ ਲਿਆ, ਤੇਰੀ ਭੂਆ ਹੋਰੀ ਆਈਆਂ ਨੇ ਪਾਣੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਕਿਵੇਂ, ਠੀਕ ਆ?
ਚਾਹ ਲਿਆ ਕੇ ਪੁੱਤ, ਪਾਣੀ ਪੂਣੀ ਲਿਆ ਪਹਿਲਾਂ।
ਲਿਆਉਣੀ।
ਰੱਖ ਦੇ ਡੱਬੀ ਦਾ।
ਲਿਆ ਫੜਾ। ਲੈ ਦੇਖ ਲੈ, ਆ ਲਿਆਂਦੀ ਆ ਨੂੰਹ, ਜਿਹਨੂੰ ਇਹ ਨਹੀਂ ਪਤਾ ਵੀ ਪਹਿਲਾਂ ਪਾਣੀ ਲਿਆਈਦੇ ਜਾਂ ਲੱਡੂ ਲਿਆਈਦੇ ਨੇ। ਵੀ ਦੱਸ ਤੂੰ ਇਹੀ ਕਿਹਾ ਵੀ ਕੋਈ ਆਵੇ ਉਹਦੇ ਮੂਹਰੇ ਲੱਡੂ ਕਰਕੇ ਬਹਿ ਜਾ ਕਰ।
ਚਲ ਕੋਈ ਨੀ, ਪਤਾ ਨਹੀਂ।
ਦੇਖੀ ਦੰਦ ਕੱਢਦੀ ਆ ਹੁਣ।
ਹਾਂ।
ਕੋਈ ਨਹੀਂ ਅਨਪੜ੍ਹ।
ਨਹੀਂ, ਇਹ ਬਹੂ ਤੈਨੂੰ ਕੀ ਲੱਗਦੀ ਆ? ਮੈਨੂੰ ਤਾਂ ਐਂ ਲੱਗਦੀ ਆ ਮੁੰਡੇ ਤੋਂ ਵੱਡੀ ਉਮਰ ਦੀ ਆ।
ਨਹੀਂ, ਇਹ ਤਾਂ ਕਿੱਲੇ ਤੇ ਡੁੱਲ ਗਈ ਹੋਣੀ ਆ। ਤੈਨੂੰ ਕੀ ਲੱਗਦਾ ਵੀ ਇਹਦੇ ਚੱਜ ਹੈਗੇ ਨੇ?
ਹਾਂ।
ਜਿਹੋ ਜੀ ਆਪ ਉਹੋ ਜੀ ਗਾਹਾਂ ਲੱਭ ਲਿਆਂਦੀ। ਚੱਲ ਆਪਾਂ ਨੇ ਕੀ ਲੈਣਾ?
ਕੀ ਲੈਣਾ, ਛੱਡ ਪਰੇ, ਆਪਾਂ ਨੂੰ ਕੀ ਲੋੜ ਆ। ਨਹੀਂ ਮੈਥੋਂ ਨੀ।
ਨਹੀਂ, ਆਹ ਲੱਡੂ ਜੇ ਫੜ, ਆ ਫੜ। ਹਾਂ, ਅਸੀਂ ਨਹੀਂ ਖਾਂਦੇ।
ਹਾਂ, ਅਸੀਂ ਨਹੀਂ ਖਾਂਦੇ ਭਾਈ, ਸਾਨੂੰ ਤਾਂ ਸਵਾਦ ਤਾਂ ਤਾਂ ਸੀ। ਚੱਲ ਕੋਈ ਨਾ, ਫੇਰ ਵੀ ਸਾਡਾ ਗੁੱਸਾ ਢੈਲਾ ਹੋ ਜਾਂਦਾ। ਬਹੂ ਵਿਆਹ, ਮੁੰਡਾ ਵਿਆਹ ਲਿਆ ਸੀ, ਸਭ ਕੁਝ ਹੋ ਗਿਆ ਸੀ, ਤੂੰ ਸਾਡੇ ਕੋਲੇ ਜਾਂਦੀ, ਡੱਬਾ ਲੈ ਕੇ ਜਾਂਦੀ, ਫੇਰ ਸਾਡਾ ਗੁੱਸਾ ਵੀ ਢੈਲਾ ਹੋ ਜਾਂਦਾ। ਤੂੰ ਤਾਂ ਇੱਥੇ ਹੀ ਮੂੰਹ ਲੁਕੋ ਕੇ ਬਹਿ ਗਈ।
ਉਹ ਤਾਂ ਤਰਨ ਕਹੀ ਗਿਆ, ਕਹਿੰਦਾ ਚੱਲ ਮੈਂ ਵੀ ਭੂਆ ਆਪਾਂ ਮੇਰੀ ਭਾਬੀ ਉਹਨੂੰ ਮਾਮੀ ਉਰੇ ਨੂੰ ਬੁਲਾ ਲੈਣਾ। ਨਾਲੇ ਮੇਰੀ
ਕੀ ਲੋੜ ਆ, ਕੀ ਲੋੜ ਆ ਤੈਨੂੰ ਬੁਲਾਉਣ ਦੀ?
ਆਹੋ ਫੇਰ ਅੱਜ ਤਾਂ ਸਰਨ ਨੂੰ ਵੀ ਮਾਮੀ ਦਿਖ ਗਈ ਵੇ, ਉਹਨੂੰ ਪੁੱਛਣ ਵਾਲਾ ਹੋਵੇ ਬੁਲਾ ਕਿੱਥੇ ਆ, ਉਹਦੀਆਂ ਪੱਟਾਂ ਮੈਂ ਬੋਦੀਆਂ ਜੀਆਂ ਵੀ ਹੁਣ ਤੈਨੂੰ ਮਾਮੀ ਦਿਖ ਗਈ ਕੰਜਰਾ।
ਤੇਰੇ ਨਾਲ ਫੋਨ ਤੇ ਗੱਲ ਤਾਂ ਹੋਈ ਸੀ ਸਰਨ ਦੀ, ਕਹਿੰਦਾ ਮੇਰੇ
ਗੱਲ ਤਾਂ ਹੋਈ ਸੀ, ਹੁਣ ਫੋਨ ਵਿੱਚ ਦੀ ਮੈਂ ਕੀ ਉਹਦਾ ਡਾਂਗ ਮਾਰ ਦਿੰਦੀ।
ਹਾਂ, ਚੱਲ ਕੋਈ ਨਾ, ਮੈਂ ਕਹਿ ਨਹੀਂ ਸਰਨ ਨੂੰ ਮਿਲ ਜੂਗਾ।
ਆ ਗਈ।
ਲਓ ਜੀ ਚਾਹ।
ਪਹਿਲਾਂ ਪੁੱਤ ਪਾਣੀ ਤਾਂ ਨਹੀਂ ਦੇਣਾ ਹੁੰਦਾ।
ਬਸ ਕੋਈ ਨਾ ਭਾਈ।
ਪੀ ਲਿਆ ਸੀ ਤਾਂ ਪਾਣੀ।
ਪਾਣੀ ਪਿਆ ਤਾਂ ਤੂੰ ਬਹੁਤ ਆ। ਹੋਰ ਦੱਸ ਭਾਈ, ਕਿਵੇਂ ਆ? ਠੀਕ ਆ? ਘਰ-ਬਾਰ ਸਹੀ ਆ?
ਹਾਂਜੀ, ਠੀਕ ਹੈ।
ਚੱਲ ਵਧੀਆ।
ਜੀ ਲੱਗ ਗਿਆ ਕਿ?
ਹਾਂਜੀ, ਲੱਗ ਗਿਆ।
ਚੱਲ ਵਧੀਆ ਭਾਈ।
ਨਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਹਜੇ ਕੱਲ ਵਿਆਹ ਕੇ ਆਈ ਆ, ਆ ਕੱਪੜੇ ਕਿਹੋ ਜਿਹੇ ਪਾ ਰੱਖੇ ਨੇ ਇਹਨੇ? ਮੇਰੀ ਨਾ ਤਾਂ ਚੂੜਾ ਨਾ ਵਾਸਤਾ ਤੇ ਕਿੱਲਾ ਜ਼ਮੀਨ ਦਾ ਆਉਂਦਾ।
ਦਿਖਦਾ ਹੀ ਹੈ।
ਹਾਂ।
ਬਈ ਤਿਆਰ ਤਿਉਰ ਹੋ ਕੇ ਰਿਹਾ ਕਰ, ਤੇਰੇ ਨਾਲੋਂ ਵੱਧ ਤਾਂ ਸ਼ੌਕੀਨੀ ਅਸੀਂ ਲਾਈ ਫਿਰਦੀਆਂ।
ਨਾਲੇ ਮੈਂ ਮੁੰਡੇ ਦੀ ਮਾਮੀ ਆ ਤੇ ਭੂਆ।
ਮੈਂ ਆਈ ਤੀ ਭੂਆ ਜੀ ਇਹ ਸੂਟ ਮਾਮੀ।
ਅੱਛਾ, ਨਹੀਂ ਚੱਜ ਦੇ ਲੈ ਦਿਆ ਕਰ, ਆਪਦਾ ਤਾਂ ਬਥੇਰਾ ਸ਼ੌਕੀਨਾ ਪੂਰਾ ਕਰਦੀ ਰਹੀ ਆ।
ਇਹਨੇ ਪਾਇਆ ਹੀ ਨਹੀਂ ਹੈਗਾ, ਤੜਕੇ ਨਹਾ ਕੇ ਕੱਲ ਦਾ ਪਾਇਆ ਹੋਇਆ, ਕਹਿੰਦੀ ਇਹੀ ਰੱਖੂੰਗੀ ਮੈਂ।
ਨਹੀਂ ਨਾ ਲਿਆ ਕਰ, ਨਵੀਂ ਵਿਆਹੀ ਆ, ਲੋਕ ਕੀ ਕਹਿਣਗੇ ਤੈਨੂੰ?
ਮੈਂ ਤਾਂ ਇੰਨੇ ਸੋਹਣੇ ਬਰੀ ਦੇ ਚੋਂ ਕਰਾਏ ਨੇ ਇਹਨੂੰ ਕੁੜੀ ਨੂੰ ਸੂਟ ਆ, ਮੈਂ ਕਿਹਾ ਚੱਲ ਜਦ ਵਿਆਹ ਨੂੰ ਤਾਂ ਆਪਾਂ ਬਰੀ ਬੁਰੀ ਕਰਾਈ ਨਹੀਂ, ਵੀ ਤੈਨੂੰ ਮੈਂ ਦੇਖ ਕੇ ਲਿਆਂਦਾ ਸੀ, ਹੁਣ ਬਾਅਦ ਤੋਂ ਬਾਅਦ ਇੰਨੇ ਸੂਟ ਕਰਾਏ ਨੇ ਇਹਨੂੰ।
ਬਈ ਚੱਜ ਦੇ ਬਣ ਕੇ ਰਿਹਾ ਕਰੋ, ਆਂਢ ਗੁਆਂਢ ਕੀ ਕਹੂਗਾ? ਕੋਈ ਸ਼ਰੀਕੇ ਭਾਈਚਾਰੀ ਦਾ ਵੀ ਰੱਖ ਲਿਆ ਕਰੋ ਕੁਛ।
ਨਹੀਂ ਬਸ ਜਿਹੜੇ ਚਾਰ ਸਿੱਲੜ ਆ ਉਹ ਤਾਂ ਇਹਨਾਂ ਨੂੰ ਆਏਂ ਆ ਵੀ ਬਸ ਮੁੱਠੀ ਚ।
ਹਾਂ,
ਮੁੱਠੀ 'ਚ ਕਰ ਲਈਏ।
ਹਾਂ।
ਚੱਲ ਚੰਗਾ ਭਾਈ, ਵਗ ਜਾ।
ਹਾਂ।
ਕਰ ਲਾ ਆਪਦੇ ਕੰਮ ਜਿਹੜੇ ਕਰਨੇ ਆ।
ਨਹੀਂ ਤੈਨੂੰ ਇਹੀ ਦਿਖੀ ਸੀ।
ਦੇਖ ਭੈਣੇ। ਮੇਰੇ ਗੁੱਸਾ ਤਾਂ ਨਾ ਕਰੀ, ਆ ਸਾਨੂੰ ਤਾਂ ਨਾ ਜਮਾਂ ਨੀ ਪਸੰਦ ਤੇਰੀ ਨੂੰਹ। ਹਾਂ।
ਚੱਲ ਕੋਈ ਨਾ ਭੈਣੇ, ਮੈਂ ਤਾਂ ਇਹ ਕਿਹਾ ਚੱਲ ਰੋਟੀ ਪੱਕਦੀ ਹੋਊ।
ਚੱਲ, ਮੇਰੀ ਗੱਲ ਸੁਣ, ਲਾਇਕ ਆ ਨਾ, ਪਹਿਲਾਂ ਤਾਂ ਉਹਨੂੰ ਸਿਖਾ ਵੀ ਪੁੱਤ ਜਦੋਂ ਕੋਈ ਆਇਆ ਗਿਆ ਹੁੰਦਾ ਪਾਣੀ ਪੁੱਛੀਦਾ, ਚਾਹ ਪੁੱਛੀਦੀ, ਫੇਰ ਆ ਲੱਡੂ ਲੈ ਕੇ ਜਾਈਦਾ ਤੇ ਨਾਲੇ ਘਰੇ ਸਵੇਰੇ ਤਿਆਰ ਹੋ ਕੇ ਰਹੀਦਾ।
ਕੁੜੀ ਕਹਿੰਦਾ ਲਾਇਕ ਆ, ਲਾਇਕ ਤਾਂ।
ਨਹੀਂ ਸਾਨੂੰ ਤਾਂ ਚਾਹੇ ਅੱਜ ਡੋਲੇ 'ਚ ਪਾ ਲਾ, ਹੈਂ, ਉਹ ਲੱਗਦੀ ਕਿਸੇ ਪਾਸੇ ਡੋਲੇ ਵਾਲੀ।
ਇਹਦੀ ਤਾਈ ਨੇ ਨਹੀਂ ਰੱਖਣ ਦਿੱਤਾ ਇਹਨੂੰ, ਹਜੇ ਵਿਆਹ ਨੂੰ ਤਾਂ ਹੋਏ ਨੂੰ ਤਾਂ 10 ਦਿਨ ਹੋਏ ਨੇ, 15।
ਦਿਖ ਹੀ ਰਿਹਾ ਸਾਨੂੰ, ਉਹ ਕਹਿੰਦਾ ਸਾਨੂੰ ਤਾਂ ਦਿਖ ਹੀ ਰਿਹਾ।
ਚੱਲ ਨੀ ਛੱਡ ਪਰੇ। ਮੱਝ ਮੂਹਰੇ ਬੀਨ ਵਜਾਈ ਤੇ ਨਾ ਵਜਾਈ, ਇੱਕੋ ਹੀ ਗੱਲ।
ਚੱਲ ਸ਼ਗਨ ਦੇ ਚੱਲ। ਚੱਲ ਤੂੰ ਸ਼ਗਨ ਦੇ ਤੇ ਚੱਲੀਏ ਆਪਾਂ।
ਨੀ, ਮੇਰੀ ਗੱਲ ਸੁਣ, ਮਾੜਾ ਜਿਹਾ ਸ਼ਰਨ ਨਾਲ ਤਾਂ ਮਿਲ ਲਈਏ।
ਨੀ ਕੀ ਕਰਾਏਂਗੀ ਸ਼ਰਨ ਤੋਂ, ਚੱਲ ਤੁਰ ਗਾ। ਬਈ ਮੈਂ ਤਾਂ ਸੱਚ ਪੈਸੇ ਗੂਗਲ ਪੇ ਕਰੂੰ, ਮੈਂ ਤਾਂ ਪਰਸ ਨਹੀਂ ਲੈ ਕੇ ਆਈ, ਮੈਂ ਤਾਂ ਕੈਸ਼ ਕੂਸ਼ ਰੱਖਦੀ ਨਹੀਂ।
ਚੱਲ ਕੋਈ ਨਾ ਭਾਈ, ਆਪਣਾ ਤਾਂ ਸਗਨ ਦਾ ਨਹੀਂ, ਆਪਣਾ ਕਿਹੜਾ ਕੁਝ ਵੰਡਿਆ ਹੋਇਆ, ਆਪਾਂ ਦੇ ਚੱਲਦੀਆਂ ਆ, ਮੈਂ ਦੇ ਦੂੰ ਤੈਨੂੰ। ਚੱਲ ਆ ਜਾ, ਬਹੂ ਨੂੰ ਸਗਨ ਦੇ ਦੀ।
ਗੂਗਲ ਪੇ ਕਰ ਦੂੰ।
ਚੱਲ ਆ ਜਾ।
ਦੇਖਦਾ ਸੀ ਹੋਰੇ ਤੇ ਗੱਲ ਸੱਦੀ ਜਾਂਦੀਆਂ ਨੇ, ਐਂ ਤਾਂ ਹੈ ਨਹੀਂ ਵੀ ਬੰਦੇ ਨੂੰ ਪਿਆਰ ਨਾਲ ਸੱਦਿਆ ਵੀ ਚਲੋ ਉਹਨੂੰ ਤਾਂ ਮੂੰਹ ਮਿੱਠਾ ਕਰ ਲਈਏ। ਉਹ ਮੈਂ ਕਹਿੰਦਾ ਜਮੇ ਹੀ ਇੱਕ ਦੂਜੇ ਦਾ ਇੱਕ ਬਣਾਇਆ ਪਿਆ, ਤਾਂ ਜਮੇ ਨੀ ਕੋਈ ਗੱਲ ਸੁਣਦੀ ਹੈ। ਪਤਾ ਨਹੀਂ ਕਹੇ ਜੀਆਂ ਨੇ। ਚੱਲ ਦੇਖਦੇ ਕੀ ਗੱਲ ਕਰਦੀਆਂ ਨੇ। ਉਰੇ ਆ ਵਾ ਸਰਨਾ, ਉਰੇ ਆ।
ਹਾਂ ਭੂਆ।
ਮੇਰੀ ਗੱਲ ਸੁਣ, ਬੈਠ ਮੇਰੇ ਕੋਲ। ਵੇ ਤੈਂ ਤੇਰੀ ਮਾਮੀ ਨੂੰ ਫੋਨ ਕਰਿਆ ਹੋਣਾ, ਨਾ ਤਾਂ ਮਾਮੀ ਆ ਕੇ, ਨਾ ਤੇਰੀ ਵੀਰ ਮੇਰੇ ਵਾਲੀ ਭੈਣ ਆਈ ਸੀ।
ਅੱਛਾ।
ਹਾਂ, ਉਹਨਾਂ ਤਾਂ ਵੀਰ ਉਹ ਕਰਿਆ ਜਿਹੜਾ ਕੁਛ ਨਾ ਕਰਨਾ ਹੋਵੇ।
ਅੱਛਾ।
ਆ ਇੰਨਾ ਕੁਛ ਲੜਿਆ ਕਹਾ ਜਿਹੜੀ ਉਹ ਰਹਿੰਦੀ ਹੁੰਦੀ ਆਪਾਂ ਕਹਿੰਦੇ ਅਨਪੜ੍ਹ ਆ, ਅਨਪੜ੍ਹ ਆ, ਇਹਨੇ ਜਮੀ ਜਲੂਸ ਕਰਤਾ।
ਨਾ ਇਹਨੇ ਕੀ ਕਰਤਾ ਹੁਣ?
ਮੇਰੀ ਗੱਲ ਸੁਣ, ਜਦ ਆਇਆ ਗਿਆ ਹੁੰਦਾ ਬੰਦਾ ਪਾਣੀ ਦਿੰਦਾ ਹੁੰਦਾ ਕਿ ਪਹਿਲਾਂ ਚਾਹ ਦਿੰਦਾ ਹੁੰਦਾ? ਆਉਂਦੀ ਚੱਕ ਕੇ ਪਲੇਟ ਮੂਹਰੇ ਨੂੰ ਧਰਤੀ।
ਚੱਲ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ।
ਜਦ ਤਾਂ ਤੂੰ ਕਹਿੰਦੀ ਵੀ ਅਨਪੜ੍ਹ ਆ, ਮੇਰਾ ਕੰਮ ਕਾਰ ਸਾਂਭੂਗੀ।
ਨਾ ਤੂੰ ਧੱਕਾ ਕਰਿਆ ਜਦ ਤੱਕ ਕਹੀ ਗਈ ਫਟਾਫਟ ਵਿਆਹ ਕਰਕੇ ਧਰਤਾ ਮੇਰੇ ਪੱਲੇ ਪਾਤੀ ਅਨਪੜ੍ਹ।
ਫਿਰ ਹੁਣ ਕੀ ਕਰੀਏ? ਉਹਨਾਂ ਤਾਂ ਦੋਹਾਂ ਦੇ ਨੱਕ ਹੇਠ ਨਹੀਂ ਆਈ।
ਤੂੰ ਮੇਰਾ ਇੱਕ ਪਾਸਾ ਕਰਾ ਇਹਦੇ ਨਾਲੋਂ।
ਫਿਰ ਮੇਰੀ ਗੱਲ ਸੁਣ, ਐ ਤਾਂ ਨਹੀਂ ਹੁਣ ਇੱਕ ਪਾਸਾ, ਇੱਕ ਪਾਸਾ ਹੋਣ ਨੂੰ ਆਪਾਂ ਨੂੰ ਕੋਈ ਤਕਰੀਬ ਚਾਹੀਦੀ, ਜਿਹੜੀ ਮੈਂ ਤੈਨੂੰ ਕਿਹਾ ਤੇ ਸਕੀਮ ਵੀ ਆਪਾਂ ਕਿੱਲਾ ਜ਼ਮੀਨ ਦਾ ਤਾਂ ਕਰਾਉਣੀ। ਜੇ ਤਾਂ ਉਹ ਕਰਾ ਗਈ ਆਪਣੇ ਨਾਲ ਠੀਕ ਹੈ, ਜੇ ਨਹੀਂ ਕਰਾਉਂਦੀ ਫਿਰ ਆਪਾਂ ਨੇ ਕੀ ਕਰਾਉਣਾ?
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਮੈਨੂੰ ਤਾਂ ਕੁੜੀ ਵਧੀਆ ਚਾਹੀਦੀ ਆ, ਮੈਨੂੰ ਨੀ ਕਿੱਲੇ ਕੂਲੇ ਦੀ ਲੋੜ ਹੈਗੀ ਤੇਰੇ ਦੀ।
ਚੱਲ ਫਿਰ ਹੁਣ ਆਪਾਂ ਉਹਦੀ ਮਾਮੀ ਉਹਨੂੰ ਨਾ ਸਮਝਾਉਣੀ ਸੀ ਅੰਦਰ, ਮੈਂ ਮੰਨ ਕੇ ਗੱਲ ਸੁਣਦੀ ਸੀ। ਫਿਰ ਹੁਣ ਆਪਾਂ ਐਂ ਕਰਦੇ ਆ, ਜੇ ਤਾਂ ਕਿੱਲੇ ਤੇ ਲਾਉ ਕਰਦੀ ਆ ਸਾਈਨ ਠੀਕ ਆ, ਨਹੀਂ ਕਰਾਉਂਦੀ ਚੱਲ ਠੀਕ ਆ। ਫਿਰ ਐਂ ਤਾਂ ਹੁਣ ਆਪਾਂ ਭੇਜ ਵੀ ਨਹੀਂ ਸਕਦੇ ਵੀ ਵਗ ਜਾ।
ਚੱਲ ਮਰਜ਼ੀ ਹੈ ਤੇਰੀ, ਜਿਵੇਂ ਮਰਜ਼ੀ ਕਰ ਲੈ, ਜਿਵੇਂ ਤੈਨੂੰ ਠੀਕ ਲੱਗੇ।
ਇਹੀ ਸਕੀਮ ਠੀਕ ਰਹੂ। ਚੱਲ ਮੇਰੀ ਗੱਲ ਮੰਨ, ਚੱਲ ਆਪਾਂ ਕਰੀਏ ਸਕੀਮ। ਨਹੀਂ ਮੇਰੀ ਗੱਲ ਸੁਣ, ਨਹੀਂ ਦੱਸੀਏ।
ਹਾਂਜੀ।
ਜੇ ਤਾਂ ਘਰੇ ਰਹਿਣਾ, ਮੈਂ ਕਾਗਜ਼ ਲੈ ਕੇ ਆਉਣੀ ਆ, ਉਹਦੇ ਲਾ ਦੇ ਅੰਗੂਠਾ। ਜ਼ਮੀਨ ਜਿਹੜਾ ਤਾਂ ਉਹ ਕਿੱਲਾ ਤੇਰਾ, ਤੇਰੀ ਮਾਮੀ ਮੈਨੂੰ ਦੱਸ ਕੇ ਗਈ ਸੀ।
ਮੈਂ ਨਹੀਂ ਲਾਉਂਦੀ ਅੰਗੂਠਾ ਗਾਠਾ।
ਕਿਉਂ ਨਹੀਂ ਲਾਉਂਦੀ ਅੰਗੂਠਾ?
ਨਹੀਂ, ਤੁਸੀਂ ਕਿੱਲੇ ਦੇ ਲਾਲਚ ਨੂੰ ਲਿਆਏ ਹੋ ਮੈਨੂੰ ਇੱਥੇ।
ਹੋਰ ਹੁਣ ਹੋਰ ਕਾਸ ਲਿਆ ਉਹ ਤੇਰੀ ਮਾਮੀ ਨੇ।
ਜਦ ਤੱਕ ਤੁਸੀਂ ਕਹਿੰਦੇ ਤੇ ਸਾਡੀ ਰੋਟੀ ਪੱਕਦੀ ਹੋ ਜਾਵੇ, ਹੁਣ ਤੁਸੀਂ ਜ਼ਮੀਨ ਦੇ ਮਗਰ ਪਏ ਪਏ ਹੋ ਮੇਰੀ ਦੇ।
ਨਾ ਕੀ ਜਲੂਸ ਕੱਢਿਆ ਤੈਂ ਮੇਰੀਆਂ ਭੈਣਾਂ ਨੂੰ, ਤੇਰੀ ਮਾਮੀ ਨੂੰ ਕੀ ਉਹ ਕਰਿਆ ਪਹਿਲੇ? ਹੁਣ ਤਾਂ ਲੱਡੂ ਦੇ
ਲੱਡੂ ਮੈਂ ਤਾਂ ਧਰੇ ਆਈ ਤੀ ਮੂਹਰੇ, ਮੈਂ ਕਿਹਾ ਵੀ ਲੈ ਲੱਡੂ ਖਾ ਲਓ, ਫਿਰ ਮੈਂ ਕਿਹਾ ਚੱਲ ਠੀਕ ਆ ਮਾਂ, ਫੇਰ ਕੀ ਹੋ ਗਿਆ? ਮੈਂ ਮੂੰਹ ਮਿੱਠਾ ਕਰਾਉਣ ਗਈ ਸੀ ਉਹਨਾਂ ਦਾ ਲੱਡੂ ਲੈ ਕੇ।
ਉਹ ਵੀਰ, ਪਤਾ ਬਹੁਤ ਅੱਜ ਕੱਲ ਬਹੁਤ ਚਲਾਕ ਨੇ ਬੰਦੇ। ਹੁਣ ਆਹ ਕਹੇ ਜਿਹੇ ਕੱਪੜਿਆਂ ਨਾਲ ਤੂੰ ਉਹਨਾਂ ਨੂੰ ਮਿਲਦੀ ਐ, ਤੈਨੂੰ ਇੰਨਾ ਨਹੀਂ ਪਤਾ ਮੇਰੇ ਤਾਈ ਨੇ ਤਾਂ ਉਹਨਾਂ ਨੇ ਆਉਣਾ।
ਇਹ ਤਾਂ ਹੁਣ ਸਮਿਆਇਆ ਤੀ।
ਜਦ ਉਹਨਾਂ ਨੂੰ ਨਹੀਂ ਪਸੰਦ ਹੈਗਾ, ਉਹਨੂੰ ਪਤਾ ਤੀ ਉਹਨਾਂ ਨੇ ਆਉਣਾ।
ਨਹੀਂ ਭੂਆ, ਇਹ ਨਵਾਂ ਤਾਂ ਸੂਟ ਆ, ਹੁਣ ਤਾਂ ਮੈਂ ਸਮਿਆਇਆ ਸੀ ਇਹ ਪਾ ਕੇ ਗਈ ਆ।
ਮੈਨੂੰ ਨਹੀਂ ਪਤਾ। ਦੇਖ ਵੀਰ, ਜੇ ਤਾਂ ਘਰੇ ਰਹਿਣਾ, ਨਾ ਤਾਂ ਮੁੰਡੇ ਦੇ ਤੂੰ ਪਸੰਦ ਆ, ਨਾ ਹੁਣ ਤੇਰੀਆਂ ਉਹਨਾਂ ਦੇ ਪਸੰਦ ਆ, ਭੂਆ ਮਾਮੀਆਂ ਦੇ। ਵੀਰ ਦੇਖ, ਮੈਨੂੰ ਤਾਂ ਲਾਲਚ ਕਰਕੇ ਵਿਆਹਿਆ ਸੀ, ਮੈਨੂੰ ਕੋਈ ਵਿਆਹ ਦੀ ਕਰਨ ਨੂੰ। ਜੇ ਤਾਂ ਲਾਉਣਾ ਅੰਗੂਠਾ ਤਾਂ ਲਾ ਦੇ, ਨਹੀਂ ਆਉਂਦਾ ਵੀਰ ਮੈਂ ਡੰਡੀ ਤੂੰ ਵੀ।
ਵੱਡੇ ਆਏ ਨੇ ਗੁੱਠਾ ਲਵਾਉਣ ਵਾਲੇ। ਮੈਂ ਨਹੀਂ ਲਾਉਂਦੀ ਕਿਸੇ ਤੇ ਗੁੱਠਾ ਗਾਠਾ ਕਾਗਜ਼ ਤੇ। ਮੈਂ ਆਪਦੇ ਪੇਕਿਆਂ ਨਾਲ ਨਹੀਂ ਵਰਤਣਾ ਹੈਗਾ। ਗੁੱਠਾ ਲਵਾਉਣ ਨੂੰ ਕਹਿੰਦੇ ਨੇ ਜ਼ਮੀਨ ਦਾ, ਜਦ ਤਾਂ ਕਹਿੰਦੇ ਤੇ ਸਾਡੀ ਰੋਟੀ ਪੱਕਦੀ ਹੋ ਜਾਵੇ।
ਆ ਲੈ ਫੜ, ਲਾ ਅੰਗੂਠਾ, ਜਿਹੜਾ ਕਿੱਲਾ ਜ਼ਮੀਨ ਦਾ।
ਮੈਂ ਨਹੀਂ ਲਾਉਂਦੀ ਗੁੱਠਾ।
ਕਿਉਂ ਨਹੀਂ ਲਾਉਂਦੀ?
ਮੈਂ ਨਹੀਂ ਲਾਉਂਦੀ, ਨਹੀਂ ਮੈਂ ਨਹੀਂ ਲਾਉਂਦੀ।
ਨਾ ਬੇ ਤੇਤੋਂ ਇੱਥੇ ਧਾਰ ਕਢਾਉਣ, ਚੱਲ ਫਿਰ ਹੈਂ, ਤੂੰ ਇੱਧਰ ਚੱਲ ਤੁਰ, ਚੱਲ। ਹੈ ਕਿੱਥੇ ਉਹ ਕਰਦੀ ਆ ਤਾਂ ਪਾਉਂਦੀ ਆ ਮੈਨੂੰ। ਹੈਂ, ਵੀ ਮੇਰਾ ਮੂੰਹ ਭਤੀਜੇ ਦਾ ਕਿੱਲਾ ਹੋ ਜੂ। ਲੈ ਨਾਲੇ ਕਹਿੰਦੀ ਕਿ ਉਹ ਕਿੱਲਾ ਨਹੀਂ ਦਿੰਦੀ ਮੈਂ, ਤੇਰੀ ਨਸਲ ਨਹੀਂ ਦੇਖਣ ਨੂੰ ਨਹੀਂ ਵੇਖਣੀ ਨਹੀਂ ਵਧੀਆ ਨਹੀਂ। ਮੈਂ ਤੇਰਾ ਦੇਖਣਾ ਵੇਖਣਾ ਨਹੀਂ ਦੇਖਿਆ, ਮੈਂ ਤਾਂ ਕਿੱਲਾ ਦੇਖਿਆ। ਚੱਲ ਚੱਲ, ਇੱਧਰ ਜਾਨੀ ਆ।
ਤੂੰ ਕਿੱਧਰ ਫਿਰਦੀ ਆਂ ਜੱਸੀਏ?
ਉਹਨਾਂ ਨੇ ਬਾਹਰੇ ਕੱਢਤਾ, ਕਹਿੰਦੇ ਕਿੱਲਾ ਨਾ ਲਵਾ ਜ਼ਮੀਨ ਦਾ, ਭੂਆ ਕਹਿੰਦੀ। ਮਾਮੀਆਂ ਤਾਈ ਨੇ ਯਾਰ ਰਲ ਕੇ ਵਿਆਹ ਕਰਤਾ ਧੱਕੇ ਨਾਲ, ਕਹਿੰਦੇ ਉਹਨਾਂ ਦੀ ਰੋਟੀ ਪੱਕਦੀ ਹੋ ਜੂਗੀ।
ਮੈਂ ਤੈਨੂੰ ਤਾਂ ਹੀ ਫੋਨ ਕਰਿਆ ਸੀ ਵੀ ਤੂੰ ਨਾ ਇਹ ਕੰਮ ਕਰ। ਚੱਲ ਕੋਈ ਨਹੀਂ, ਬੈਠ, ਜੇ ਉਹਨਾਂ ਨੇ ਕੱਢਤਾ ਮੈਂ ਤੈਨੂੰ ਲਵੇ ਲਾਉਂਗਾ। ਠੀਕ ਹੈ, ਚਲੋ ਬੈਠ।
ਉਹ ਆ ਗਿਆ ਸਾਹਮਣੇ, ਚੱਲ ਉਹਨੂੰ ਗੱਲ ਕਰਦੀ ਹਾਂ।
ਹੋਰ ਭੂਆ, ਤੂੰ ਕਿਵੇਂ ਢਿੱਲਾ ਜਿਹਾ ਮੂੰਹ ਕਰੀ ਬੈਠੀ ਆ?
ਵੇ ਢਿੱਲਾ ਕਾਹਦਾ ਕਰਿਆ, ਅੱਜ ਤੇਰੀ ਭੂਆ ਆਈ ਸੀ ਨਾਲ।
ਅੱਛਾ।
ਤੇਰੀ ਮਾਮੀ ਆਈ ਸੀ।
ਅੱਛਾ।
ਤੈਂ ਫੋਨ ਕਰਿਆ ਹੋਣਾ ਕਿਤੇ ਗੱਲ ਨੂੰ।
ਹਾਂ, ਮਾਮੀ ਦਾ ਫੋਨ ਆਇਆ ਸੀ, ਕਹਿੰਦੀ ਅੱਡੇ 'ਚ ਖੜੀ ਆ, ਮੇਰਾ ਟਾਈਮ ਨਹੀਂ ਲੱਗਿਆ।
ਅੱਛਾ ਅੱਛਾ, ਉਹ ਦੋਏ ਆਉਂਦੇ ਸੀ।
ਅੱਛਾ।
ਉਹਨਾਂ ਤੋਂ ਦੋਹਾਂ ਦਾ ਇੱਕ ਬਣਿਆ ਹੋਇਆ ਸੀ।
ਅੱਛਾ।
ਉਹ ਤਾਂ ਮੇਰੇ ਨਾਲ ਵੀਰ ਉਹ ਕੁਪੱਤ ਕਰੀ ਜਿਹੜੀ ਨਾ ਕਰਨੀ ਹੋਵੇ।
ਅੱਛਾ।
ਹਾਂ, ਉਹ ਤਾਂ ਬਹੂ ਉਹਨੂੰ ਪੁੱਛਦੀ ਹੈ, ਉਹ ਤਾਂ ਗਾਂਹ ਪਾ ਜਾਂਦੀ।
ਬਈ।